ਸਥਾਨਕ ਸ਼ਹਿਰ ਵਿੱਚ ਪਿਛਲੇ ਸਮੇਂ ਵਿੱਚ ਹੋ ਰਹੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਪੁਲਿਸ ਵੱਲੋਂ ਮੁਲਜ਼ਮਾਂ ਨੂੰ ਕਾਬੂ ਕਰਕੇ ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਸ ਸੰਬੰਧੀ ਸਾਰੀ ਜਾਣਕਾਰੀ ਡੀਐਸਪੀ ਸਰਦਾਰ ਭਰਪੂਰ ਸਿੰਘ ਨੇ ਦਿੱਤੀ ਹੈ।
ਆ ਰਿਹਾ ਸੀ ਤੇ ਉਹਨਾਂ ਦਾ ਇੱਕ ਪਰਸ ਕੱਢ ਲਿਆ ਸੀ, ਇੱਕ ਮੋਬਾਈਲ ਫੋਨ। ਪਰਸ ਦੇ ਵਿੱਚ ਉਹਨਾਂ ਨੇ ਛੇ ਹਜ਼ਾਰ ਰੁਪਏ ਕਲੇਮ ਕੀਤੇ ਸੀਗੇ, ਜਿਹਦੇ ਚੱਲਦਿਆਂ ਅਸੀਂ ਦੋ ਬੰਦੇ ਬਿੰਦਰ ਸਿੰਘ, ਰਕੇਸ਼ ਕੁਮਾਰ ਉਰਫ ਤੱਤਾ ਪਾਣੀ ਆ ਜਿਹੜੇ ਇਹ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਤੋਂ ਇਹਨਾਂ ਦਾ ਜਿਹੜੀ ਮੋਟਰਸਾਈਕਲ 'ਤੇ ਵਾਰਦਾਤ ਕੀਤੀ ਸੀ ਡਿਸਕਵਰ, ਉਹ ਮੋਟਰਸਾਈਕਲ ਬਰਾਮਦ ਕੀਤਾ, ਇੱਕ ਖੋਹਿਆ ਹੋਇਆ ਮੋਬਾਇਲ ਹੈ ਜਿਹੜਾ ਉਹ ਬਰਾਮਦ ਕਰ ਲਿਆ, ਇੱਕ ਕਿਰਚ ਲੋਹਾ ਅਤੇ ਪੱਚੀ ਸੌ ਰੁਪਏ ਬਰਾਮਦ ਕਰ ਲਏ ਨੇ। ਅਤੇ ਇਹਦੇ ਨਾਲ ਹੀ ਇੱਕ ਹੋਰ ਵਾਰਦਾਤ ਕੀਤੀ ਸੀ ਇਹਨਾਂ ਨੇ, ਉਹਨਾਂ ਨੇ ਅਸੀਂ ਸਾਡੇ ਕਹਿਣ 'ਤੇ ਵੀ ਪਰਚਾ ਦਰਜ ਨਹੀਂ ਕਰਾਇਆ, ਉਹ ਵਾਰਦਾਤ ਵੀ ਇਹਨਾਂ ਦੋਸ਼ੀਆਂ ਦੀ ਕੀਤੀ ਹੋਈ ਸੀ, ਜਿਹਦੇ ਨਾਲ ਇੱਕ ਹਾਹਾਕਾਰ ਜਿਹੀ ਮਚੀ ਹੋਈ ਸੀ। ਉਹ ਸਾਨੂੰ ਹੁਣ ਪੂਰੀ ਸੰਭਾਵਨਾ ਵੀ ਉਹ ਆਪਣੇ ਸ਼ਹਿਰ ਦੇ ਵਿੱਚ ਠੱਲ੍ਹ ਪੈ ਜਾਏਗੀ।
ਇਹਨਾਂ ਦਾ ਪਿਛੋਕੜ ਕੀ ਹੈ ਜੀ? ਕਿੱਥੋਂ ਦੇ ਬੰਦੇ ਨੇ? ਕਦੋਂ ਤੇ ਵਾਰਦਾਤ ਕਰ ਰਹੇ ਨੇ? ਕੀ ਹੈ?
ਇਹ ਦੋਸ਼ੀ ਬਿੰਦਰ ਹੈ ਜੀ ਉਰਫ ਕਾਕਾ ਭੋਲਾ ਸਿੰਘ ਦਾ, ਇਹ ਬੀਰਾ ਚੋਟੀਆਂ ਪੱਤੀ ਸ਼ੇਰੋਂ ਥਾਣਾ ਚੀਮਾ ਦਾ ਰਹਿਣ ਵਾਲਾ ਹੈ।
ਜੀ।
ਤੇ ਦੂਜਾ ਹੈਗਾ ਰਕੇਸ਼ ਕੁਮਾਰ ਉਰਫ ਤੱਤਾ ਪਾਣੀ, ਇਹ ਵਾਰਡ ਨੰਬਰ ਗਿਆਰਾਂ ਪੀਰ ਬੰਨਾ ਬਨੋਈ ਰੋਡ ਦਾ ਰਹਿਣ ਵਾਲਾ ਜੀ।
ਜੀ। ਤੇ
ਸਰ, ਜਿਵੇਂ ਹੁਣ ਧੁੰਦਾਂ ਦਾ ਟਾਈਮ ਹੈ ਜੀ, ਕਾਫੀ ਹਾਦਸੇ ਹੋ ਰਹੇ ਨੇ ਧੁੰਦਾਂ ਨੂੰ ਲੈ ਕੇ, ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜਿਵੇਂ ਵਪਾਰੀਆਂ ਨੂੰ, ਚੌਂਕੀਦਾਰ ਜਾਂ ਸੀ ਸੀ ਟੀ ਵੀ ਕਿਸ ਤਰ੍ਹਾਂ ਦਾ ਜੀ?
ਦੇਖੋ, ਸੀ ਸੀ ਟੀ ਵੀ ਤਾਂ ਅਸੀਂ ਜਿਹੜੇ ਪਹਿਲਾਂ ਲੱਗੇ ਹੋਏ ਸੀ ਉਹਨਾਂ ਨੂੰ ਵੀ ਹੁਣ ਠੀਕ ਕਰਵਾ ਰਹੇ ਹਾਂ, ਜਿਹੜੇ ਐਮ ਪੀ ਲੈਂਡ ਫੰਡ ਦੇ ਵਿੱਚੋਂ ਲੱਗੇ ਹੋਏ ਸੀਗੇ, ਉਹਨਾਂ ਦੀ ਕਾਫੀ ਰਿਪੇਅਰ ਹੋ ਚੁੱਕੀ ਹੈ। ਵਪਾਰੀਆਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਧੁੰਦਾਂ ਦਾ ਟਾਈਮ ਹੈ, ਸੀ ਸੀ ਟੀ ਵੀ ਵੀ ਕੀ ਕਰੇਗਾ, ਵੀ ਦੁਕਾਨਾਂ ਦੇ ਹਿਸਾਬ ਨਾਲ ਕਲੱਬ ਕਰਕੇ ਇਹਨਾਂ ਨੂੰ ਚੌਂਕੀਦਾਰ ਰੱਖ ਲੈਣੇ ਚਾਹੀਦੇ ਨੇ ਸਾਰੇ ਬਾਜ਼ਾਰਾਂ ਦੇ ਵਿੱਚ, ਤਾਂ ਕਿ ਲੋੜ ਪੈਣ 'ਤੇ ਪੀ ਸੀ ਆਰ ਵੀ ਘੁੰਮਦਾ ਹੁੰਦਾ, ਇੱਕ ਸੌ ਬਾਰਾਂ ਵਾਲੀ ਗੱਡੀ ਵੀ ਘੁੰਮਦੀ ਹੁੰਦੀ ਹੈ ਅਤੇ ਇੱਕ ਸਾਡੀ ਗਸ਼ਤ ਹੁੰਦੀ ਹੈ ਜਿਹੜਾ ਡਿਊਟੀ ਅਫਸਰ ਹੁੰਦਾ, ਅਤੇ ਸਾਡੇ 'ਚੋਂ ਵੀ ਕੋਈ ਨਾ ਕੋਈ ਚੈਕਿੰਗ ਅਫਸਰ ਡੀ ਐਸ ਪੀ ਰੈਂਕ ਦਾ ਵੀ ਲੱਗਦਾ, ਅਤੇ ਉਹ ਆਉਂਦੇ ਨੇ ਤਾਂ ਉਹਨਾਂ ਦੀ ਹੈਲਪ ਮੌਕੇ 'ਤੇ ਲਈ ਜਾ ਸਕਦੀ ਹੈ। ਹੁਣ ਧੁੰਦ ਦੇ ਵਿੱਚ ਇਹ ਨਹੀਂ ਪਤਾ ਲੱਗਦਾ ਵੀ ਨਾਲ ਦੇ ਦਸ ਫੁੱਟ 'ਤੇ ਪੰਜਾਹ ਫੁੱਟ 'ਤੇ ਕੀ ਹੋ ਰਿਹਾ, ਇਸ ਕਰਕੇ ਕਈ ਵਾਰ ਲੋੜ ਹੁੰਦੀ ਹੈ ਵੀ ਚੌਂਕੀਦਾਰ ਹੋਵੇ ਤਾਂ ਉਹ ਸਪੈਸੀਫਿਕ ਏਰੀਏ ਦੀ ਨਿਗਰਾਨੀ ਰੱਖੇ ਅਤੇ ਲੋੜ ਪੈਣ 'ਤੇ ਪੁਲਿਸ ਨੂੰ ਬੁਲਾ ਸਕੇ। ਪੁਲਿਸ ਹਾਜ਼ਰ ਹੀ ਹੁੰਦੀ ਹੈ, ਪਰ ਕਈ ਸਾਰੀਆਂ ਗਲੀਆਂ ਕਵਰ ਨਹੀਂ ਹੁੰਦੀਆਂ, ਇਸ ਕਰਕੇ ਲੋੜ ਹੈ ਚੌਂਕੀਦਾਰਾਂ ਦੀ।
ਇਹਨਾਂ ਸਰ ਜਿਹੜੇ ਮੁਲਜ਼ਮ ਨੇ, ਇਹਨਾਂ ਨੇ ਪਹਿਲਾਂ ਵੀ ਕੋਈ ਵਾਰਦਾਤ ਤੇ ਕਾਰਨ ਕੀ ਰਹਿੰਦਾ ਹੈਗਾ ਇਹਨਾਂ ਦਾ ਵਾਰਦਾਤ ਕਰਨ ਦਾ? ਖਾ ਵੀ ਨਸ਼ਾ ਹੈ, ਕੋਈ ਕੋਈ ਹੋਰ ਚੀਜ਼ ਹੈਗੀ ਹੈ?
ਆਮ ਤੌਰ 'ਤੇ ਨਸ਼ੇ ਦੀ ਪੂਰਤੀ ਕਰਨ ਦੀ ਖਾਤਰ ਹੀ ਇਹ ਵਾਰਦਾਤਾਂ ਕਰਦੇ ਹੈ ਅਕਸਰ, ਅਤੇ ਜ਼ਿਆਦਾਤਰ ਇਹ ਰੁਝਾਨ ਜਿਹੜਾ ਚੋਰੀਆਂ ਦਾ, ਲੁੱਟਾਂ ਖੋਹਾਂ ਦਾ ਹੈ, ਨਸ਼ੇ ਦੇ ਕਾਰਨ ਹੀ ਸਮਝਿਆ ਜਾ ਰਿਹਾ।
ਜੀ ਜੀ ਕਈ ਵਾਰ ਜਿਹੜੇ ਜਿਵੇਂ ਚੋਰੀ ਹੁੰਦੀ ਹੈ ਜੀ ਕਿਸੇ ਦੇ, ਲੁੱਟ ਖੋਹ ਚਲੋ ਛੋਟੀ ਹੁੰਦੀ ਹੈ ਤੇ ਇਤਲਾਹ ਨਹੀਂ ਦਿੰਦੇ ਹੈਗੇ ਲੋਕ ਕਈ ਵਾਰ ਪੁਲਿਸ ਨੂੰ, ਤਾਂ ਉਹ ਗੱਲ ਪਰ ਨਿਕਲ ਜਾਂਦੀ ਹੈਗੀ ਹੈ, ਚਾਹੇ ਮੀਡੀਆ 'ਤੇ ਹੋਵੇ, ਚਾਹੇ ਜਿੱਥੇ ਮਰਜ਼ੀ ਹੋਵੇ।
ਜੀ ਜੀ
ਪਰ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋ, ਜੇ ਵਾਰਦਾਤ ਹੁੰਦੀ ਹੈ ਤਾਂ ਸੂਚਨਾ ਦਿੱਤੀ ਜਾਵੇ ਤੁਹਾਨੂੰ?
ਬਿਲਕੁਲ ਦਿੱਤੀ ਜਾਵੇ ਜੀ, ਤਾਂ ਕਿ ਉਹਦੀ ਸਟੱਡੀ ਕੀਤੀ ਜਾ ਸਕੇ। ਜਦੋਂ ਆਪਾਂ ਕੋਈ ਐਫ ਆਈ ਆਰ ਦਰਜ ਨਹੀਂ ਕਰਾਉਂਦੇ ਤਾਂ ਉਹਨਾਂ ਨੂੰ, ਇਹ ਚੋਰਾਂ ਨੂੰ ਬਲ ਮਿਲਦਾ ਇੱਕ ਤਰ੍ਹਾਂ ਨਾਲ। ਚੋਰਾਂ ਨੂੰ ਠੱਲ੍ਹ ਪਾਉਣ ਲਈ ਛੋਟੀ ਤੋਂ ਛੋਟੀ ਵਾਰਦਾਤ ਹੈ ਜਿਹੜੀ, ਉਹਦਾ ਜਿਹੜਾ ਕੰਪਲੇਂਟ ਹੈ ਉਹ ਥਾਣੇ 'ਚ ਜ਼ਰੂਰ ਕੀਤੀ ਜਾਵੇ ਤਾਂ ਕਿ ਅਸੀਂ ਉਹਦੀ ਸਟੱਡੀ ਕਰ ਸਕੀਏ ਇਨ ਟਾਈਮ। ਕਈ ਵਾਰ ਵੱਡੀ ਵਾਰਦਾਤ ਕਰ ਜਾਂਦੇ ਨੇ, ਛੋਟੀ ਵਾਰਦਾਤ ਸੀ ਸੀ ਟੀ ਵੀ 'ਚ ਕਵਰ ਹੋਈ ਹੁੰਦੀ ਹੈ ਅਤੇ ਵੱਡੀ ਵਾਰਦਾਤ ਕਈ ਵਾਰ ਕਵਰ ਨਹੀਂ ਹੋਈ ਹੁੰਦੀ। ਉਹ ਵੱਡੀ ਨੂੰ ਟਰੇਸ ਕਰਨ 'ਚ ਵੀ ਕਈ ਵਾਰ ਛੋਟੀ ਵਾਰਦਾਤ ਆ ਜਿਹੜੀ ਹੈਲਪ ਕਰ ਦਿੰਦੀ ਹੈ।
ਤੇ ਜਿਵੇਂ ਸਾਢੇ ਚਾਰ ਵਜੇ ਵਾਰਦਾਤ ਹੋਈ ਸੀ ਜੀ ਸੁਬਾਹ, ਤੇ ਉਸ ਤੋਂ ਬਾਅਦ ਇਹ ਕੈਮਰਿਆਂ ਦੀ ਬਦੌਲਤ 'ਤੇ ਫੜੇ ਗਏ ਨੇ ਜਾਂ ਕੋਈ ਹੋਰ ਕਲੂ ਮਿਲੇ ਜੀ ਇਹਨਾਂ ਤੋਂ ਕੋਈ?
ਕੈਮਰਿਆਂ ਦੀ ਬਦੌਲਤ ਵੀ ਅਸੀਂ ਇਹਨਾਂ ਦੀਆਂ ਫੋਟੋਆਂ ਕੱਢੀਆਂ ਨੇ ਜੀ ਅਤੇ ਕੈਮਰਿਆਂ ਨਾਲ ਅੱਗੇ ਤੋਂ ਅੱਗੇ ਆਇਡੈਂਟੀਫਾਈ ਕਰਵਾਏ ਨੇ।
ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ, ਡਰਨ ਦੀ ਕੋਈ ਲੋੜ ਨਹੀਂ, ਬਹਾਦਰੀ ਨਾਲ ਤੁਹਾਡੀ ਪੁਲਿਸ ਕੰਮ ਕਰ ਰਹੀ ਹੈ।
ਜੀ। ਹੂੰ
ਇਹੋ ਜਿਹੇ ਮਾੜੇ ਬੰਦਿਆਂ ਨੂੰ ਜਿੱਥੇ ਉਹਨਾਂ ਦਾ ਅੰਜਾਮ ਹੈ ਉੱਥੇ ਪਹੁੰਚਾ ਕੇ ਹੀ ਦਮ ਲਵਾਂਗੇ।
ਜੀ।
ਤੇ ਜਿਹੜੀਆਂ ਦੂਸਰੀਆਂ ਵਾਰਦਾਤਾਂ ਵੀ ਹੋਈਆਂ ਨੇ, ਇੱਕ ਚੈਨੀ ਖੋਹਣ ਦੀ ਵਾਰਦਾਤ ਹੋਈ ਹੈ, ਉਹਨੂੰ ਅਸੀਂ ਟਰੇਸ ਕਰਦੇ ਕਰਦੇ ਅਸੀਂ ਬਿਲਕੁਲ ਨੇੜੇ ਲੱਗੇ ਹੋਏ ਹਾਂ ਤੇ ਜਲਦੀ ਹੀ ਉਹਦੀ ਵੀ ਤੁਹਾਨੂੰ ਚੰਗੀ ਸੂਚਨਾ ਦੇਵਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਵਾਲੀ ਵੀ ਕੋਈ ਸਾਹਮਣੇ ਆਇਆ ਜੀ ਕੁਛ ਜਿਹੜਾ?
ਬਿਲਕੁਲ ਜੀ, ਉਹਦੇ ਵਾਸਤੇ ਅਸੀਂ ਕੁਝ ਬੰਦੇ ਰਾਉਂਡ ਅਪ ਕੀਤੇ ਨੇ, ਉਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਉਹਦੇ ਸੰਬੰਧੀ ਵੀ ਜਲਦੀ ਹੀ ਤੁਹਾਨੂੰ ਚੰਗੀ ਖਬਰ ਦੇਵਾਂਗੇ।
ਹੂੰ ਹੂੰ ਕਈ ਵਾਰ ਇਹ ਤੁਹਾਡੇ ਵੱਲੋਂ ਵੀ ਸੂਚਨਾ ਦਿੱਤੀ ਜਾਂਦੀ ਹੈ ਮੀਡੀਆ 'ਤੇ ਵੀ, ਫੋਟੋ ਵਗੈਰਾ ਵੀ, ਤੁਸੀਂ ਸਾਡਾ ਵੀ ਸਾਥ ਦਿਓ ਲੋਕਾਂ ਨੂੰ ਤੁਸੀਂ ਕਹਿ ਰਹੇ ਹੋ, ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਵੀ ਉਹਨਾਂ ਦਾ ਜਿਹੜਾ ਨਾਮ ਹੈ ਗੁਪਤ ਰੱਖਿਆ, ਕਈ ਵਾਰ ਡਰਦੇ ਮਾਰੇ ਨਹੀਂ ਲੋਕ।
ਬਿਲਕੁਲ ਗੁਪਤ ਰੱਖਿਆ ਜਾਊਗਾ ਜੀ। ਪਿਛਲੀ ਵਾਰੀ ਇੱਕ ਵਾਰਦਾਤ ਹੋਈ ਸੀ, ਉਦੋਂ ਵੀ ਸਾਨੂੰ ਪਬਲਿਕ ਨੇ ਹੀ ਦੱਸਿਆ ਸੀ ਕਿ ਇਹ ਫਲਾਣੇ ਬੰਦੇ ਨੇ, ਤੇ ਇਸ ਵਾਰ ਵੀ ਸਾਨੂੰ ਪਬਲਿਕ ਤੋਂ ਬਹੁਤ ਵੱਡਾ ਸਹਿਯੋਗ ਮਿਲਿਆ। ਮੈਂ ਪਬਲਿਕ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਦੋਂ ਅਸੀਂ ਕੋਈ ਮੈਸੇਜ ਪਾਉਂਦੇ ਆ, ਵੀਹ ਸਕਿੰਟ ਨਹੀਂ ਲੱਗਦੇ ਦੇਖਣ ਨੂੰ। ਕਈ ਵਾਰੀ ਅਸੀਂ ਨਾਰਮਲੀ ਇਗਨੋਰ ਮਾਰ ਜਾਂਦੇ ਆ ਵੀ ਕੋਈ ਗੱਲ ਨਹੀਂ, ਫਿਰ ਦੇਖ ਲਾਂਗੇ। ਵੀਹ ਸਕਿੰਟ ਵੀ ਨਹੀਂ ਲੱਗਦੇ ਤੇ ਇਹਦੇ ਨਾਲ ਬਹੁਤ ਵੱਡੀ ਹੈਲਪ ਮਿਲਦੀ ਹੈ। ਜਨਤਾ ਦੇ ਸਹਿਯੋਗ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ।